ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ ਸਰਕਾਰ ਤੁਹਾਡੇ ਦੁਆਰ ਪ੍ਰੋਗਰਾਮ ਦੇ ਤਹਿਤ ਡਾਕਟਰ ਰਜੇਸ਼ ਅਤਰੀ, ਸਿਵਲ ਸਰਜਨ ਮੋਗਾ ਨੇ ਕੁਸ਼ਟ ਰੋਗੀਆਂ ਦੀਆਂ ਸਿਹਤ ਨਾਲ ਸੰਬੰਧਿਤ ਦਰਪੇਸ਼ ਮੁਸ਼ਕਲਾਂ ਸੁਣੀਆਂ ਤੇ ਨਾਲ ਹੀ ਉਹਨਾਂ ਨੂੰ ਹੱਲ ਕਰਨ ਦਾ ਭਰੋਸਾ ਵੀ ਦਿੱਤਾ। ਤੇ ਇਸ ਮੌਕੇ ਉਹਨਾਂ ਵੱਲੋਂ ਕੁਸ਼ਟ ਰੋਗੀਆਂ ਨੂੰ ਦਵਾਈਆਂ ਤੇ ਕਿੱਟਾਂ ਵੰਡੀਆਂ ਗਈਆਂ, ਜਿਸ ਵਿੱਚ ਪੱਟੀ, ਡੈਟੋਲ ਤੇ ਹੋਰ ਲੋੜੀਂਦਾ ਸਮਾਨ ਤੇ ਦਵਾਈਆਂ ਸ਼ਾਮਲ ਸੀ। ਤੇ ਇਸ ਮੌਕੇ ਕੁਸ਼ਟ ਰੋਗੀਆਂ ਨੇ ਵੀ ਪੰਜਾਬ ਸਰਕਾਰ ਤੇ ਖਾਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਇਸ ਪਹਿਲ ਦਾ ਧੰਨਵਾਦ ਕੀਤਾ।
ਪੰਜਾਬ ਸਰਕਾਰ ਦੇ ਨੈਸ਼ਨਲ ਜਿਹੜਾ ਪ੍ਰੋਗਰਾਮ ਚੱਲ ਰਿਹਾ ਜੀ, ਲੈਪਰੋਸੀ ਐਲੀਮੀਨੇਸ਼ਨ ਪ੍ਰੋਗਰਾਮ, ਉਹਦੇ ਸੰਬੰਧ 'ਚ ਅੱਜ ਮੈਂ ਨਿੱਜੀ ਤੌਰ ਤੇ ਸਾਡੇ SMO doctor Sukhpreet ਔਰ ਸਾਡੇ ਸਕਿਨ ਸਪੈਸ਼ਲਿਸਟ ਡਾਕਟਰ ਜਸਪ੍ਰੀਤ ਜਿਹੜੇ ਆ, ਇੱਥੇ ਕੁਸ਼ਟ ਆਸ਼ਰਮ 'ਚ ਆਏ ਆ। ਸਾਰਿਆਂ ਦੀਆਂ ਸਮੱਸਿਆਵਾਂ ਨੂੰ ਸੁਣਿਆ ਔਰ ਅਸੀਂ ਜਿਹੜਾ ਸਰਕਾਰ ਵੱਲੋਂ ਜਿੰਨੀ ਵੀ ਮਦਦ ਕੀਤੀ ਜਾ ਸਕਦੀ ਹੈ, ਉਹਨਾਂ ਦੀ ਮਦਦ ਕਰਨ ਦਾ ਅਸੀਂ ਇਹਨਾਂ ਨੂੰ ਆਸ਼ਵਾਸਨ ਵੀ ਦਿੱਤਾ। ਔਰ ਇਹਦੇ ਨਾਲ ਹੀ ਜਿਹੜੀਆਂ ਇਹਨਾਂ ਦੀਆਂ ਇੱਥੇ ਰੋਜ਼ਮੱਰਾ ਦੀਆਂ ਪ੍ਰੋਬਲਮਸ ਨੇ ਥੋੜ੍ਹੀਆਂ ਬਹੁਤ ਜਿਹੜੀਆਂ ਹੁੰਦੀਆਂ, ਉਹਨਾਂ ਨੂੰ ਅੱਜ ਨਿਪਟਾਰਾ ਵੀ ਕੀਤਾ। ਔਰ ਇਹਦੇ ਨਾਲ ਹੀ ਇਹਨਾਂ ਨੂੰ ਕਿਹਾ ਵੀ ਜਿਹੜੇ ਹੈਂਡੀਕੈਪ ਸਰਟੀਫਿਕੇਟ ਹੈ, ਇਹਨਾਂ ਦੇ ਮੌਕੇ ਦੇ ਉੱਤੇ ਹੀ ਜਿਹੜੇ ਆ ਇੱਥੇ ਭੇਜ ਕੇ ਬਣਾਏ ਜਾਣ।
है का बहुत बहुत धन्यवाद है। हम लोग को जो सरकार तरफ से जो सर्टिफिकेट जो बनाने के हैंडीकैप सर्टिफिकेट बनाने के जो आश्वासन दिए हैं, इसलिए हम लोग बहुत आभारी रहेंगे।
सभी भाई बहन
हम लोग पूरा विश्वास है जो डॉक्टर साहब ये हम लोग को जो वहाँ आपत्ति चीज़ पूरा करेंगे।
सेवा करेंगे।
बहुत बहुत हम लोग धन्यवाद देते हैं।
ये हम कुष्ठ रोगियों के जो विकलांग हैं, दवाई पट्टी लाए हैं और डिटॉल वगैरह सब जो भी हमारा कुष्ठ रोग का जो दवाइयाँ हैं और आगे हैंडीकेप्ड भी बना करके देने का आश्वासन दिया इन्होंने, इनका स्टाफ भी दिया। हम बड़े आभारी हैं और वाहिगुरु से, प्रभु से प्रार्थना करेंगे कि समस्त स्टाफ को सुख शांति तंदुरुस्ती बख्शें और पंजाब सरकार द्वारा जो ये मिल रही है हम लोग को बहुत बड़ी आभारी है भगवान।
Jagbani ਟੀਵੀ ਲਈ ਮੋਗਾ ਤੋਂ ਓਕਾੜਾ ਦੀ ਰਿਪੋਰਟ।